ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਅਰਦਾਸ ਕੀ ਹੈ। ਅਰਦਾਸ ਬੋਲਾਂ ਦੀ ਨਹੀਂ ਹੈ, ਆਤਮਾ ਦੀ ਵਿਹਵਲਤਾ ਹੈ। ਇਸ ਦੀ ਆਵਾਜ਼ ਮਨ ਦੀਆਂ ਗਹਿਰਾਈਆਂ 'ਚ ਉੱਠਦੀ ਹੈ, ਆਕਾਸ਼ ਤੱਕ ਇਸ ਦੀ ਰਸਾਈ ਹੈ। ਜਿਹੜੀ ਪੁਕਾਰ ਕੇਵਲ ਕੰਠ ਵਿੱਚੋਂ ਉੱਠੇ, ਉਹ ਤਾਂ ਛੱਤ ਤੀਕਰ ਵੀ ਨਹੀਂ ਪਹੁੰਚ ਸਕਦੀ। ਆਕਾਸ਼ ਤੀਕਰ ਤਾਂ ਆਤਮਾ ਦੀ ਵਿਹਵਲਤਾ ਹੀ ਪਹੁੰਚਦੀ ਹੈ। ਅਰਦਾਸ ਸ਼ਬਦਾਂ ਦਾ ਚਮਤਕਾਰ ਨਹੀਂ, ਗੱਲਾਂ ਨਾਲ ਤਾਂ ਖਸਮ ਰਿੱਝਦਾ ਨਹੀਂ।
ਅਰਦਾਸ ਤਾਂ ਰੂਹ ਦਾ ਗੀਤ ਹੈ, ਜੋ ਗੀਤ ਵਾਂਗ ਹੀ ਸ਼ਬਦਾਂ ਦੀ ਥਾਂਚੀ ਤੋਂ ਮੁਕਤ ਹੈ। ਇਹ ਤਾਂ ਧੁਰ ਅੰਦਰੋਂ ਉੱਠੀ ਦੁਹਾਈ ਹੈ, ਜੋ ਬਿਰਹੇ ਵਾਂਗ ਜਾਗਦੀ ਤੇ ਦਾਤਾਰ ਮਾਲਕ ਦੀਆਂ ਮਿਹਰ ਆਂਦਰਾਂ ਨੂੰ ਧੂਹ ਜਾ ਪੈਂਦੀ ਹੈ। ਇਹ ਕਾਇਆ ਦੀ ਡਟੌਂਤ ਨਹੀਂ, ਆਤਮਾ ਦਾ ਸਿਜਦਾ ਹੈ।
ਜੁੜੇ ਹੱਥ ਅਤੇ ਝੁਕਿਆ ਸੀਸ ਤਾਂ ਅੰਦਰਲੇ ਸਮਰਪਤ ਦੇ ਬਾਹਰਲੀ ਚਿੰਨ੍ਹ ਹਨ। ਜੇਕਰ ਅਸਾਂ ਹਿਰਦਾ ਨਹੀਂ ਅਰਪਿਆ ਤਾਂ ਸੀਸ ਨਿਵਾਉਣ ਤੇ ਕੋਈ ਅਰਥ ਨਹੀਂ। ਸੋ ਇਹ ਸੀ ਅਰਦਾਸ ਕੀ ਹੈ। ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ ਤੇ ਗੁਰਸਿੱਖ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।